ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਦੱਸ ਦਈਏ ਕਿ ghanour ਦੇ ਪਿੰਡਾਂ ਦੇ ਵਿੱਚ ਮੌਜੂਦ ਹੈ। ਆਖਰੀ ਪਿੰਡ ਹੈ ghanour ਦਾ, ਅ, ਜ਼ਿਲ੍ਹਾ patiala ਦਾ ਆਖਰੀ ਪਿੰਡ ਹੈ। ਇਸ ਤੋਂ ਬਾਅਦ ਜਿਹੜਾ ਹਰਿਆਣਾ ਸ਼ੁਰੂ ਹੋ ਜਾਂਦਾ ਹੈ ਤੇ ਇਹ ਜੋ ਅ, ਪੰਜਾਬ ਦੇ ਵਿੱਚ ਉਸ ਸਮੇਂ ਉੱਤਰ ਭਾਰਤ ਦੇ ਵਿੱਚ ਜਿਹੜੀ ਹੈ ਠੰਡ ਦੇ ਵੱਲੋਂ ਦਸਤਕ ਦੇ ਦਿੱਤੀ ਗਈ ਹੈ ਤੇ ਠੰਡ ਦਾ ਜਿਹੜਾ ਫਾਇਦਾ ਹੁਣ ਨਜਾਇਜ਼ mining ਵਾਲੇ ਜਿਹੜੇ ਨੇ ਉਹ ਉਠਾਉਂਦੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਨਜਾਇਜ਼ mining ਜਿਹੜੀ ਹੈ ghanour ਦੇ ਵਿੱਚ ਅ, ਜਿਹਦੀ ਭਰਮਾਰ ਹੈ, ਲਗਾਤਾਰ ਜਿਹੜੀ ਹੈ mining ਦੀਆਂ ਤਸਵੀਰਾਂ ਜੋ ghanour ਤੋਂ ਨਿਕਲ ਕੇ ਆਉਂਦੀਆਂ ਨੇ। ਤੇ ਮੇਰੇ ਪਿੱਛੇ ਵੀ ਤੁਸੀਂ ਇਸ ਸਮੇਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਹਲਕਾ ghanour ਦੇ ਪਿੰਡ ਦਿੜਵਾ ਦੇ ਵਿੱਚ ਇਸ ਸਮੇਂ ਜਿਹੜੀ ਹੈ ਧੜੱਲੇ ਦੇ ਨਾਲ mining ਕੀਤੀ ਜਾ ਰਹੀ ਹੈ ਤੇ ਸਵਾਲ ਜਿਹੜੇ ਨੇ ਅ, ਖੜੇ ਹੁੰਦੇ ਨੇ ਅ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ, ਕੁਰਸੀ ਵਾਲਿਆਂ ਦੇ ਉੱਪਰ, ਜਿਨ੍ਹਾਂ ਦੀ ਸ਼ਹਿ ਦੇ ਉੱਪਰ ਇਸ ਸਮੇਂ ਅ, ਜੋ ਸੂਤਰ ਸਾਡੇ ਦੱਸ ਰਹੇ ਨੇ ਕਿ ਨਜਾਇਜ਼ mining ਚੱਲ ਰਹੀ ਹੈ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੈ ਅ, ਗੌਰ ਕੀਤੀ ਜਾਵੇ, ਕਿਉਂਕਿ ਇਹ ਉਹ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਲਗਾਤਾਰ ਨਜਾਇਜ਼ mining ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਤੇ ਇਸ ਸਮੇਂ ਵੀ ਜਿਹੜਾ ਹੈ ਨਜਾਇਜ਼ mining ਦੀ ਤਸਵੀਰ ਦੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤੇ ਜੋ ਆਸ-ਪਾਸ ਦੇ ਪਿੰਡ ਨੇ, ਊਂਸਰ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਹੈ ਜੋ ਦੱਸਿਆ ਜਾ ਰਿਹਾ ਹੈ ਕਿ ਇਹ ਜੋ mining ਕੀਤੀ ਜਾ ਰਹੀ ਹੈ ਤੇ ਅ, ਤ- ਰਾਤ ਦੇ ਸਮੇਂ ਉੱਥੇ ਉਹਨਾਂ ਇਲਾਕਿਆਂ ਦੇ ਵਿੱਚ mining ਕੀਤੀ ਜਾਂਦੀ ਹੈ। ਤੇ ਇਸ ਸਮੇਂ ਜੋ ਦਿੜਵਾ ਪਿੰਡ ਦੇ ਵਿੱਚ ਲਗਾਤਾਰ ਜੋ ਨਜਾਇਜ਼ mining ਕੀਤੀ ਜਾ ਰਹੀ ਹੈ, ਪਰੰਤੂ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹ ਹਾਲੇ ਕੁੰਭਕਰਨੀ ਨੀਂਦ ਸੁੱਤੇ ਹੋਏ ਨਜ਼ਰ ਆ ਰਹੇ ਨੇ। ਕਿਉਂ ਨਹੀਂ ਇਹਨਾਂ ਦੇ ਅ, ਦੇ ਉੱਪਰ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ? ਇਸ ਤੋਂ ਪਹਿਲਾਂ ਵੀ ਜਿਹੜੀ ਹੈ ਅ, ਅੱਜ ਇਸ ਤਰਫ ਜਿਹੜੀ mining ਹੋ ਰਹੀ ਹੈ, ਉਸ ਤੋਂ ਕੁਝ ਦਿਨ ਪਹਿਲਾਂ ਜਿਹੜਾ ਦੂਜੀ ਤਰਫ mining ਹੋ ਰਹੀ ਸੀਗੀ। ਤੇ ਇਸ ਸਵਾਲ ਬਹੁਤ ਸਾਰੇ ਜਿਹੜੇ ਨੇ ਉੱਠਦੇ ਨੇ ਕਿ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਨੇ, ਕਿ ਇਹ ਜਿਨ੍ਹਾਂ ਨੂੰ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਗਈ ਨੇ ਉਹ ਇਸ ਸਮੇਂ ਕਿੱਥੇ ਨੇ? ਉਹਨਾਂ ਦੇ ਹਲਕੇ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ ਤਾਂ ਉਸ ਦਾ ਵੱਡਾ ਕਾਰਨ ਜਿਹੜਾ ਹੈ ਨਜਾਇਜ਼ mining ਹੁੰਦੀ ਹੈ, ਕਿਉਂਕਿ ਨਜਾਇਜ਼ mining ਕਾਰਨ ਜਿਹੜੇ ਨੇ ਬੰਦ ਬਣਾਏ ਹੁੰਦੇ ਨੇ ਉਹ ਟੁੱਟ ਜਾਂਦੇ ਨੇ, ਕਿਉਂਕਿ ਹੁਣ ਬ- ਜਿਹੜੀ ਹੈ ਨਜਾਇਜ਼ mining ਜੋ ਅ, ਬੰਦ ਬਣਾਏ ਹੋਏ ਨੇ ਜੋ ਅ, ਪ੍ਰਸ਼ਾਸਨ ਦੇ ਵੱਲੋਂ, ਕਿ ਪਾਣੀ ਜਿਹੜਾ ਹੈ ਅ, ਘੱਗਰ ਦਾ ਪਾਣੀ ਹੋਵੇ ਜਾਂ ਫਿਰ ਅ, ਜੋ ਇਹ ਨਾਲਾ ਨਿਕਲ ਰਿਹਾ ਨੇੜੋਂ ਅੰਬਾਲੇ ਤੋਂ ਨਿਕਲਦਾ ਹੈ ਤੇ ਉਸਦਾ ਪਾਣੀ ਜਿਹੜਾ ਰਿਹਾਇਸ਼ੀ ਇਲਾਕਿਆਂ ਵੱਲ ਨਾ ਜਾਵੇ, ਇਹ ਪਰ ਉਸਦੇ ਉੱਪਰ ਜਿਹੜਾ ਖੋਰਾ ਲੱਗਦਾ ਹੋਇਆ ਨਜ਼ਰ ਦੇ ਅ, ਦੇ ਰਿਹਾ ਕਿ ਪਿਛਲੇ ਵਾਰ ਵੀ ਜਿਹੜਾ ਕਾਫੀ ਨੁਕਸਾਨ ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ, ਜਦੋਂ ਉਸ ਉਸ ਥਾਂ ਦੇ ਉੱਪਰ ਜਿਹੜਾ ਹੈ ਅ, ਜੋ ਅ, ਅ, ਬੰਦ ਟੁੱਟ ਗਿਆ ਸੀਗਾ ਤੇ ਜਿਸ ਕਾਰਨ ਜਿਹੜੀ ਹੈ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਤੱਕ ਜਿਹੜਾ ਹੈ, ਦੋ ਦੋ ਫੁੱਟ ਤੱਕ ਜਿਹੜਾ ਪਾਣੀ ਅ, ਭਰ ਚੁੱਕਿਆ ਸੀਗਾ। ਪਰ ਅ, ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਹਨਾਂ ਅ, ਬੰਦਾਂ ਦੇ ਉੱਪਰੋਂ ਜਿਹੜੀ ਹੈ ਜੋ ਬੰਦ ਲਗਾਏ ਗਏ ਨੇ, ਇਹਨਾਂ ਉੱਪਰੋਂ ਜਿਹੜੇ ਆ ਅ, ਕ- ਟਨਾਂ ਦੇ ਹਿਸਾਬ ਦੇ ਨਾਲ ਜੋ ਅ, ਟਰੱਕ ਜਿਹੜੇ ਨੇ ਜੋ ਨਜਾਇਜ਼ mining ਵਾਲੇ ਓਵਰਲੋਡ ਵਾਲੇ ਨਿਕਲਦੇ ਨੇ, ਤਾਂ ਇਹ ਜਿਹੜੀ ਮਿੱਟੀ ਹੈ ਇਹ ਇਹ ਭੁਰਦੀ ਹੋਈ ਨਜ਼ਰ ਆਉਂਦੀ ਹੈ ਤੇ ਜਿਸ ਕਾਰਨ ਜਿਹੜਾ ਹੈ ਅ, ਪਾਣੀ ਜੋ ਰਿਹਾਇਸ਼ੀ ਇਲਾਕਿਆਂ ਵੱਲ ਚੱਲਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਹਲੇ ਵੀ ਨਜਾਇਜ਼ mining ਜਿਹੜੀ ਹੈ ਉਸੇ ਤਰੀਕੇ ਦੇ ਨਾਲ ਧੜੱਲੇ ਦੇ ਨਾਲ ਚੱਲ ਰਹੀ ਹੈ ਤੇ ਸਵਾਲ ਜਿਹੜੇ ਨੇ ਅ, ਜ਼ਰੂਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਉੱਠਦੇ ਨੇ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਜਿਹੜਾ ਹੈ mining ਵਿਭਾਗ ਜਿਹੜਾ ਪ੍ਰ- ਜੋ ਹਰਕਤ ਦੇ ਵਿੱਚ ਆਉਂਦਾ ਹੈ, ਜੋ ਪੰਜਾਬ ਸਰਕਾਰ ਨੂੰ ਜੋ ਕਰੋੜਾਂ ਰੁਪਏ ਦਾ ਚੂਨਾ ਜਿਹੜਾ ਨਜਾਇਜ਼ mining ਦੇ ਨਾਲ ਲਗਾਇਆ ਜਾ ਰਿਹਾ ਤੇ ਇਸ ਦਾ ਪੈਸਾ ਜਿਹੜਾ ਕਿਹਨਾਂ ਦੇ ਹੱਥਾਂ ਦੇ ਵਿੱਚ ਜਾ ਰਿਹਾ ਤੇ ਕਿਸ ਦੇ ਵੱਲੋਂ ਜਿਹੜੀ ਹੈ ਕਿਸ ਦੀ ਸ਼ਹਿ ਦੇ ਉੱਪਰ ਜਿਹੜੀ mining ਹੋ ਰਹੀ ਹੈ, ਇਸ ਦੇ ਉੱਪਰ ਵੀ ਕਾਫੀ ਸਵਾਲ ਜਿਹੜੇ ਉੱਠਦੇ ਨੇ, ਕਿਉਂਕਿ ਲੰਮੇ ਸਮੇਂ ਦੇ ਉੱਪਰ ਜਿਹੜੀ ਹੈ ghanour ਦੇ ਵਿੱਚ ਨਜਾਇਜ਼ mining ਜੋ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਯੋਗੇਸ਼ ਦੇ ਨਾਲ ਗੁਰਪ੍ਰੀਤ ਧੀਮਾਨ, ABP Sanjha, ਦਿੜਵਾ।